ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਜਿਹੜਾ ਇਸ ਵੀਡੀਓ ਦੇ ਵਿੱਚ ਕਵਰ ਕਰਨ ਜਾ ਰਹੇ ਹਾਂ। ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਕੈਂਡੀਡੇਟਸ ਨੇ ਇਗਨੂ ਯੂਨੀਵਰਸਿਟੀ ਤੋਂ NTT ਕੀਤੀ ਹੈ ਤੇ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ NTT ਦੇ ਵਿੱਚ ਐਡਮਿਸ਼ਨ ਲੈਣ ਦੀ ਸੋਚ ਰਹੇ ਨੇ। ਅਕਸਰ ਬਹੁਤ ਸਾਰੇ ਕੈਂਡੀਡੇਟਸ ਕਮੈਂਟ ਸੈਕਸ਼ਨ ਦੇ ਵਿੱਚ ਪੁੱਛਦੇ ਨੇ ਕਿ ਸਾਨੂੰ ETT ਕਰਨੀ ਚਾਹੀਦੀ ਹੈ ਜਾਂ ਨਹੀਂ, ਇਗਨੂ ਯੂਨੀਵਰਸਿਟੀ ਤੋਂ NTT ਕਰਨੀ ਚਾਹੀਦੀ ਹੈ ਜਾਂ ਨਹੀਂ, ਇਸ ਦੀਆਂ ਪੋਸਟਾਂ ਆਉਣਗੀਆਂ ਜਾਂ ਨਹੀਂ। ਤਾਂ ਤੁਹਾਡੇ ਇਹਨਾਂ ਸਾਰੇ ਪੁਆਇੰਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਜਾ ਰਹੇ ਹਾਂ ਜੀ ਕਿ ਪੋਸਟਾਂ ਕਦੋਂ ਤੱਕ ਆਉਣਗੀਆਂ, ETT NTT ਕਰਨ ਦਾ ਤੁਹਾਨੂੰ ਫਾਇਦਾ ਕਿੰਨਾ ਕੁ ਹੈ ਤੇ ਇਗਨੂ ਤੋਂ ਜਿਹੜੀ NTT ਕੀਤੀ ਹੋਈ ਹੈ ਤੁਸੀਂ, ਉਹ ਵੈਲਿਡ ਹੈਗੀ ਹੈ ਜਾਂ ਨਹੀਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, NTT ਤੁਹਾਨੂੰ ਪਤਾ ਹੈ, ਜਿਸ ਨੂੰ ਕਿ ਆਪਾਂ DEC ਵੀ ਕਹਿ ਦਿੰਦੇ ਹਾਂ, ਠੀਕ ਹੈ। ਇਹ ਇਗਨੂ ਯੂਨੀਵਰਸਿਟੀ ਤੋਂ ਬਹੁਤ ਸਾਰੇ ਕੈਂਡੀਡੇਟਸ ਨੇ ਕੀਤੀ ਹੈ ਤੇ ਇਹ ਤੁਹਾਨੂੰ ਪਤਾ ਹੈ ਕਿ DEC ਇੱਕ ਸਾਲ ਦਾ ਹੁੰਦਾ ਹੈ ਜੀ, ਇੱਕ ਸਾਲ ਦਾ ਡਿਪਲੋਮਾ ਹੈ ਇਹ, ਠੀਕ ਹੈ। ਇਸ ਤੋਂ ਬਿਨਾਂ ਇੱਕ ਡਿਪਲੋਮਾ ਹੋਰ ਹੁੰਦਾ ਹੈ, ਉਸ ਨੂੰ ਆਪਾਂ ECCE ਕਹਿ ਦਿੰਦੇ ਹਾਂ, ਉਹ 2 ਸਾਲ ਦਾ ਹੁੰਦਾ ਹੈ, ਠੀਕ ਹੈ। ਦੋਨਾਂ ਦੀ ਹੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਦੇਖੋ, ਜੇ ਆਪਾਂ ਗੱਲ ਕਰ ਲਈਏ ਸਟੇਟ ਤੇ ਸੈਂਟਰ ਗੌਰਮੈਂਟ ਜੋਬ ਦੀ, ਠੀਕ ਹੈ, ਜੇ ਸਟੇਟ ਦੀਆਂ ਜੋਬਸ ਆਉਂਦੀਆਂ ਨੇ, ਯਾਨੀ ਕਿ ਪੰਜਾਬ ਦੇ ਵਿੱਚ ਜੇਕਰ NTT ਦੀਆਂ ਪੋਸਟਾਂ ਆਉਂਦੀਆਂ ਨੇ, ਤਾਂ ਉਸ ਦੇ ਵਿੱਚ ਇਹ NTT ਜਿਹੜੀ ਇਗਨੂ ਤੋਂ ਕੀਤੀ ਹੋਈ ਹੈ ਵੈਲਿਡ ਹੈਗੀ ਹੈ ਜਾਂ ਨਹੀਂ, ਤੇ ਜੇਕਰ ਸੈਂਟਰ ਦੀਆਂ ਪੋਸਟਾਂ ਆਉਂਦੀਆਂ ਨੇ ਉਸ ਦੇ ਵਿੱਚ ਵੈਲਿਡ ਹੈਗੀ ਹੈ ਜਾਂ ਨਹੀਂ, ਦੋਨਾਂ ਨੂੰ ਆਪਾਂ ਡਿਸਕਸ ਕਰ ਰਹੇ ਹਾਂ। ਤਾਂ ਇੱਥੇ ਸਭ ਤੋਂ ਪਹਿਲਾਂ ਦੇਖੋ, ਇੱਕ ਮੇਨ ਗੱਲ ਜਿਹੜੀ ਧਿਆਨ ਦੇਣ ਯੋਗ ਹੈ, ਚਾਹੇ ਤੁਸੀਂ ਸੈਂਟਰ ਲੈਵਲ ਦੇ ਸਕੂਲਾਂ ਦੀ ਗੱਲ ਕਰ ਲਓ, ਚਾਹੇ ਸਟੇਟ ਲੈਵਲ ਦੇ ਸਕੂਲਸ ਦੀ ਗੱਲ ਕਰ ਲਓ, ਠੀਕ ਹੈ, ਸਾਰੇ ਹੀ ਸਕੂਲਸ ਦੇ ਵਿੱਚ NCTE ਨੂੰ ਹੀ ਫੋਲੋ ਕੀਤਾ ਜਾਂਦਾ ਹੈ। ਇਸ ਦੇ ਅਕੋਰਡਿੰਗ ਹੀ ਸਕੂਲ ਦੇ ਵਿੱਚ ਐਜੂਕੇਸ਼ਨ ਜਿਹੜੀ ਹੈ ਪ੍ਰੋਵਾਈਡ ਕਰਾਈ ਜਾਂਦੀ ਹੈ, ਇਹਨਾਂ ਦੇ ਅਕੋਰਡਿੰਗ ਹੀ ਕਰਿਕੂਲਮ ਤਿਆਰ ਹੁੰਦਾ ਹੈ ਤੇ ਟੀਚਰ ਦੀ ਜੋ ਕੁਆਲੀਫਿਕੇਸ਼ਨ ਹੈ, ਜੋ ਵੀ ਉਹਨਾਂ ਨੂੰ ਮਾਨਤਾ ਦੇਣੀ ਹੈ, ਉਹ NCTE ਦੇ ਅਕੋਰਡਿੰਗ ਹੀ ਜਿਹੜੀ ਹੈ ਵੈਲਿਡ ਮੰਨੀ ਜਾਂਦੀ ਹੈ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ, ਯਾਨੀ ਕਿ ਸਕੂਲਾਂ ਦੇ ਵਿੱਚ ਜਿਹੜੀ NCTE ਨੂੰ ਹੀ ਸਭ ਤੋਂ ਪਹਿਲਾਂ ਪਹਿਲ ਦਿੱਤੀ ਜਾਂਦੀ ਹੈ, ਉਸ ਦੇ ਅਕੋਰਡਿੰਗ ਹੀ ਸਕੂਲ ਜਿਹੜੇ ਨੇ ਉਹ ਚੱਲਦੇ ਨੇ। ਹੁਣ ਆਪਾਂ ਗੱਲ ਕਰ ਲਈਏ ਕਿ ਜਿਹੜਾ NCTE ਹੈ, ਕੀ ਉਹਦੇ ਅਕੋਰਡਿੰਗ NTT valid ਹੈਗੀ ਹੈ ਇਗਨੂ ਤੋਂ? ਤਾਂ ਦੇਖੋ, ਇੱਥੇ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦੇਵਾਂ ਕਿ NCTE ਦੇ ਅਕੋਰਡਿੰਗ ਇਗਨੂ ਤੋਂ ਕੀਤੀ ਹੋਈ ਜਿਹੜੀ NTT ਹੈ, ਜਿਹਨੂੰ ਆਪਾਂ DECE ਵੀ ਕਹਿ ਦਿੰਦੇ ਹਾਂ, ਇਹ ਜਿਹੜੀ ਵੈਲਿਡ ਨਹੀਂ ਹੈਗੀ, ਠੀਕ ਹੈ। ਤੇ ਜੇ ਉਹ ਸੈਂਟਰ ਲੈਵਲ ਦੀਆਂ ਪੋਸਟਾਂ ਦੇ ਲਈ ਵੈਲਿਡ ਨਹੀਂ ਹੈਗੀ, that means ਕਿ ਉਹ ਸਟੇਟ ਲੈਵਲ 'ਤੇ ਵੀ ਜਿਹੜੀ ਐਲੀਜੀਬਿਲਟੀ ਨਹੀਂ ਮੰਨੀ ਜਾਏਗੀ, ਠੀਕ ਹੈ। ਤੇ ਹੁਣ ਇੱਥੇ ਬਹੁਤ ਸਾਰੇ ਕੈਂਡੀਡੇਟਸ ਦਾ ਇਹ ਵੀ ਕੁਐਸਚਨ ਅਰਾਈਜ਼ ਹੋਏਗਾ ਕਿ ਹੁਣ ਅੱਗੇ ਅਸੀਂ ਕੀ ਕਰੀਏ, ਅਸੀਂ ਤਾਂ NTT already IGNOU ਤੋਂ ਕਰ ਚੁੱਕੇ ਹਾਂ, ਠੀਕ ਹੈ। ਤਾਂ ਪਹਿਲਾਂ ਤਾਂ ਉਹ ਕੈਂਡੀਡੇਟਸ ਦੇ ਲਈ ਹੈ ਜਿਨ੍ਹਾਂ ਨੇ ਹਲੇ ਕਰਨੀ ਹੈ, ਠੀਕ ਹੈ। ਪਹਿਲਾਂ ਆਪਾਂ ਉਹਨਾਂ ਦੀ ਗੱਲ ਕਰ ਲਈਏ ਜਿਨ੍ਹਾਂ ਨੇ NTT ਕਰਨੀ ਹੈ ਜਾਂ ਜਿਨ੍ਹਾਂ ਦੀ ਸਲਾਹ ਹੈਗੀ ਹੈ ਕਿ ਅਸੀਂ ਅਗਲੇ ਸਾਲ ਜਾਂ ਇਸ ਸਾਲ NTT ਦੇ ਵਿੱਚ ਐਡਮਿਸ਼ਨ ਕਰੀਏ, DEC ਕਰੀਏ। ਤਾਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਕਾਲਜਿਸ ਨੇ, ਦਿੱਲੀ ਦੇ ਵਿੱਚ ਹੋ ਗਿਆ, ਚੰਡੀਗੜ੍ਹ ਦੇ ਵਿੱਚ ਹੋ ਗਿਆ, ਉਹ ਵਾਲੇ ਕਾਲਜ ਦੇ ਥਰੂ ਹੀ ਤੁਸੀਂ NTT ਕਰੋ, ਕਿਉਂਕਿ ਉਹਨਾਂ ਕਾਲਜ ਨੂੰ ਜਿਹੜੀ ਆ ਮਾਨਤਾ ਪ੍ਰਾਪਤ ਹੈ, ਉਹਨਾਂ ਦੇ ਜਿਹੜਾ ਡਿਪਲੋਮਾ ਕੀਤਾ ਹੋਇਆ ਉਹਨੂੰ NCTE ਦੇ ਵੱਲੋਂ ਜਿਹੜਾ ਰਿਕਗਨਾਈਜ਼ ਕੀਤਾ ਗਿਆ ਹੈ, ਵੈਲਿਡ ਹੈਗਾ ਏ। ਤੁਸੀਂ ਉੱਥੋਂ ਹੀ ਜਿਹੜੀ ਹੈ NTT ਕਰਨ ਦੀ ਕੋਸ਼ਿਸ਼ ਕਰੋ, ਠੀਕ ਹੈ। ਦੂਜੀ ਗੱਲ, ਜਿਨ੍ਹਾਂ ਨੇ NTT ਕਰ ਲਈ ਉਹ ਹੁਣ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜਾਂ ਨਹੀਂ? ਦੇਖੋ, ਫਿਲਹਾਲ ਦੇ ਆਪਾਂ ਅੱਜ ਦੀ ਗੱਲ ਕਰੀਏ, ਅੱਜ ਦੇ ਸਮੇਂ ਦੇ ਵਿੱਚ ਤਾਂ ਇਹ ਚੀਜ਼ ਜਿਹੜੀ ਵੈਲਿਡ ਨਹੀਂ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਰੂਲ ਚੇਂਜ ਹੋ ਜਾਣ, ਠੀਕ ਹੈ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਹਨਾਂ ਰੂਲਸ ਦੇ ਵਿੱਚ ਕੋਈ ਨਾ ਕੋਈ ਚੇਂਜਸ ਹੋ ਜਾਣ, ਜਦੋਂ ਵੈਕੰਸੀ ਆਵੇ, ਹੋ ਸਕਦਾ ਉਦੋਂ ਇਹਨਾਂ ਦੇ ਵਿੱਚ ਕੋਈ ਨਾ ਕੋਈ ਚੇਂਜਸ ਦੇਖਣ ਨੂੰ ਮਿਲ ਜੇ। ਲੇਕਿਨ ਫਿਲਹਾਲ ਆਪਾਂ ਅੱਜ ਦੇ ਸਮੇਂ ਦੀ ਜੇ ਗੱਲ ਕਰੀਏ ਤਾਂ ਇਹ ਚੀਜ਼ ਜਿਹੜੀ ਵੈਲਿਡ ਹੈ, ਉਹ ਨਹੀਂ ਹੈਗੀ, ਠੀਕ ਹੈ ਜੀ। ਰਿਕੋਗਨਾਈਜ਼ ਜਿਹੜੀ ਹੈ NCTE ਵੱਲੋਂ ਨਹੀਂ ਕੀਤੀ ਜਾਂਦੀ ਹੈਗੀ। ਅਤੇ ਜੇ ਆਪਾਂ NTT ਦੀਆਂ ਪੋਸਟਾਂ ਦੀ ਗੱਲ ਕਰ ਲਈਏ, ਆਉਣਗੀਆਂ ਜਾਂ ਨਹੀਂ, ਤਾਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਕਿ ਗਜ਼ਟ ਦੇ ਵਿੱਚ ਮੈਂਸ਼ਨ ਕੀਤਾ ਗਿਆ ਸੀ ਨੀਡ ਬੇਸਡ, ਠੀਕ ਹੈ। ਜੇਕਰ ਸਕੂਲਾਂ ਦੇ ਵਿੱਚ ਇਸ ਚੀਜ਼ ਦੀ ਜ਼ਰੂਰਤ ਮਹਿਸੂਸ ਹੋਏਗੀ ਤਾਂ ਇਹਨਾਂ ਭਰਤੀ ਨੂੰ ਜਿਹੜਾ ਜ਼ਰੂਰ ਆਊਟ ਕਰ ਦਿੱਤਾ ਜਾਏਗਾ। ਲੇਕਿਨ ਇਹ ਵੀ ਤੁਹਾਨੂੰ ਪਤਾ ਹੈ ਕਿ ਹੁਣ ਨਰਸਰੀ ਕਲਾਸ ਜਿਹੜੀ ਹੈ ਸਰਕਾਰੀ ਸਕੂਲਾਂ ਦੇ ਵਿੱਚ ਐਡ ਕਰ ਦਿੱਤੀ ਗਈ ਹੈ ਅਤੇ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਵੀ ਇੱਕ ਜਿਹੜੇ NTT ਵਾਲੇ ਟੀਚਰਸ ਨੇ, ਠੀਕ ਹੈ, ਨਰਸਰੀ ਟੀਚਰ ਟ੍ਰੇਨਰ ਨੇ, ਉਹਨਾਂ ਦੀਆਂ ਜਿਹੜੀਆਂ ਵੈਕੰਸੀਜ਼ ਨੇ, ਹੋਪ ਸੋ ਜਿਹੜੀ ਆ ਆਊਟ ਕਰ ਦਿੱਤੀ ਜਾਏਗੀ, ਠੀਕ ਹੈ ਜੀ। ਬਾਕੀ ਜੇ ਆਪਾਂ ਗੱਲ ਕਰ ਲਈਏ ਉਹ ਵਾਲੇ ਕਾਲਜਿਸ ਦੀ ਜਿਹੜੇ ਕਿ NCTE ਵੱਲੋਂ ਵੈਲਿਡ ਨੇ, ਠੀਕ ਹੈ, NTT ਦੇ ਡਿਪਲੋਮੇ ਲਈ, ਤਾਂ ਮੈਂ ਉਹਨਾਂ ਦੇ ਜਿਹੜਾ ਲਿੰਕ ਹੈ ਉਹ ਤੁਹਾਨੂੰ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਤੇ ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੀ, ਠੀਕ ਹੈ। ਉਹਨਾਂ ਕਾਲਜਿਸ ਦੀ ਤੁਸੀਂ ਸਾਰੀ ਡਿਟੇਲ ਜਿਹੜੀ ਆ ਔਨਲਾਈਨ ਵੀ ਹਾਸਿਲ ਕਰ ਸਕਦੇ ਹੋ। ਬਾਕੀ ਜਿੰਨੀ ਵੀ ਇਨਫੋਰਮੇਸ਼ਨ ਆਪਾਂ ਨੂੰ ਕਲੈਕਟ ਹੋਈ, ਆਪਾਂ ਤੁਹਾਡੇ ਨਾਲ ਜਿਹੜੀ ਆ ਜਾਣਕਾਰੀ ਸਾਂਝੀ ਕਰਾਂਗੇ, ਠੀਕ ਹੈ। ਤਾਂ ਜਿਵੇਂ ਦਿੱਲੀ ਦੇ ਵਿੱਚ ਕਾਲਜ ਹੋ ਗਏ, ਚੰਡੀਗੜ੍ਹ ਦੇ ਵਿੱਚ ਹੋ ਗਏ, ਉਹਨਾਂ ਨੂੰ NCTE ਵੱਲੋਂ ਪੂਰੀ ਮਾਨਤਾ ਪ੍ਰਾਪਤ ਹੈ। ਉੱਥੋਂ ਦਾ ਕੀਤਾ ਹੋਇਆ ਡਿਪਲੋਮਾ ਤੁਹਾਡਾ ਜਿਹੜਾ ਪ੍ਰੋਪਰ 100% ਵੈਲਿਡ ਮੰਨਿਆ ਜਾਏਗਾ, ਠੀਕ ਹੈ ਜੀ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ NTT IGNOU ਤੋਂ ਕੀਤੀ ਹੋਈ ਹੈ, ਉਸ ਨੂੰ NCTE ਵੱਲੋਂ ਜਿਹੜਾ ਹੈ ਵੈਲਿਡ ਮੰਨਿਆ ਜਾਣਾ ਚਾਹੀਦਾ ਹੈ ਜਾਂ ਨਹੀਂ? ਤੁਸੀਂ ਆਪਦੇ ਵੈਲਿਊਏਬਲ ਓਪੀਨੀਅਨ ਜਿਹੜੇ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਤੁਸੀਂ ਜੋ ਵੀ ਵਿਚਾਰ ਇਸ ਸੰਬੰਧੀ ਰੱਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਜ਼ਰੂਰ ਸਾਂਝੇ ਕਰਿਓ, ਠੀਕ ਹੈ ਜੀ। I hope ਤੁਹਾਡੇ ਲਈ ਇਹ ਵੀਡੀਓ ਹੈਲਪਫੁਲ ਰਹੀ ਹੋਵੇਗੀ। ਬਾਕੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ।